ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਭੁਰਜੀ, ਜਿਹੜਾ ਜੀ ਆਪਾਂ ਨੇ ਮਲਾਈ ਰਿੜਕ ਕੇ ਲੱਸੀ ਦਾ ਪਨੀਰ ਬਣਾਇਆ ਸੀ ਜੀ, ਆਪਾਂ ਉਹਦੀ ਭੁਰਜੀ ਬਣਾਉਣੀ। ਥੋੜ੍ਹਾ ਜਿਹਾ ਆਪਾਂ ਨੇ ਜੀ ਕੜਾਹੀ ਦੇ ਵਿੱਚ ਦੋ ਜੀ ਆਪਾਂ ਨੇ ਮੀਡੀਅਮ ਸਾਈਜ਼ ਦੇ ਪਿਆਜ਼ ਕੱਟੇ ਨੇ, ਥੋੜ੍ਹਾ ਜਿਹਾ ਆਪਾਂ ਜੀ ਸਰ੍ਹੋਂ ਦਾ ਤੇਲ ਪਾਇਆ। ਹਾਂਜੀ, ਜਿਹੜੀ ਜੀ ਆਪਾਂ ਨੇ ਲੱਸੀ ਦਾ ਪਨੀਰ ਬਣਾਇਆ ਸੀ, ਆਪਾਂ ਉਹਦੀ ਭੁਰਜੀ ਬਣਾਵਾਂਗੇ। ਜਿਹੜੇ ਜੀ ਆਪਾਂ ਨੇ ਪਹਿਲਾਂ ਵੀਡੀਓ ਪਾਈਆਂ ਸੀ ਪਨੀਰ ਦੀ, ਉਹ ਆਪਾਂ ਨੇ ਦੁੱਧ ਦਾ ਬਣਾਇਆ ਸੀ ਤੇ ਜੀ ਆਪਾਂ ਲੱਸੀ ਦਾ ਬਣਾ ਰਹੇ ਹਾਂ। ਹਾਂਜੀ, ਆਪਣਾ ਪਨੀਰ ਹੈ ਜੀ ਜਿਹੜਾ ਆਪਾਂ ਲੱਸੀ ਦਾ ਬਣਾਇਆ ਸੀ। ਉਦੋਂ ਜੀ ਆਪਾਂ ਇਹ ਵੀਡੀਓ ਦੇ ਵਿੱਚ ਦਿਖਾਇਆ ਸੀ, ਉਹ ਆਪਣਾ ਇਕੱਠਾ ਜਿਹਾ ਕਰਕੇ ਪਿੰਨਾ ਜਿਹਾ ਬਣਾਇਆ ਸੀ। ਹੁਣ ਜੀ ਆਪਾਂ ਨੇ ਇਹਨੂੰ ਹੱਥ ਦੇ ਨਾਲ ਭੋਰ ਲਿਆ। ਦੇਖੋ ਜੀ, ਬਹੁਤ ਸੋਹਣਾ ਪਨੀਰ ਬਣਿਆ, ਕਿੰਨਾ ਮੁਲਾਇਮ ਆ, ਕਿੰਨਾ ਸੌਫਟ ਆ। ਹਾਂਜੀ, ਘਰ ਦੀ ਚੀਜ਼ ਤਾਂ ਜੀ ਵਧੀਆ ਹੀ ਹੁੰਦੀ ਹੈ। ਜਿਹੜਾ ਜੀ ਦੁੱਧ ਵਾਲਾ ਹੁੰਦਾ, ਆਪਾਂ ਨੂੰ ਬਣਾ ਕੇ 2 ਕੁ ਘੰਟੇ ਫਰਿੱਜ 'ਚ ਰੱਖਣਾ ਪੈਂਦਾ, ਜਾਂ ਆਪਾਂ ਇੱਕ ਦਿਨ ਪਹਿਲਾਂ ਵੀ ਰੱਖ ਸਕਦੇ ਹਾਂ। ਇਹਨੂੰ ਜੀ ਰੱਖਣ ਦੀ ਲੋੜ ਨਹੀਂ, ਆਪਾਂ ਨੇ ਜੀ ਹੁਣੇ ਬਣਾਇਆ, ਹੁਣੇ ਆਪਾਂ ਜੀ ਇਹਦੀ ਸਬਜ਼ੀ ਬਣਾ ਰਹੇ। ਹਾਂਜੀ, ਬਹੁਤ ਵਧੀਆ ਆਪਣਾ ਪਨੀਰ ਬਣਿਆ। ਹਾਂਜੀ, ਚਾਹੇ ਜੀ ਥੋੜ੍ਹਾ ਜਿਹਾ ਹੀ ਹੈ, ਚਾਹੇ ਜੀ ਪਨੀਰ ਆਪਣਾ ਥੋੜ੍ਹਾ ਹੀ ਬਣਿਆ, ਇੱਕ ਬਾਟੀ ਓ ਬਣੀ ਆ ਜਿੰਨੀ ਕੁ ਆਪਣੀ ਲੱਸੀ ਸੀ, ਪਰ ਫਿਰ ਵੀ ਆਪਣੀ ਭੁਰਜੀ ਵਧੀਆ ਬਣ ਜਾਣੀ ਹੈ। ਘਰ ਦੀ ਚੀਜ਼ ਤਾਂ ਜੀ ਵਧੀਆ ਰਹਿੰਦੀ ਹੈ। ਹਾਂਜੀ, ਮਸਾਲਾ ਜੀ ਆਪਣਾ ਭੁੱਜ ਰਿਹਾ ਜੀ। ਆਪਾਂ ਥੋੜ੍ਹਾ ਜਿਹਾ ਜੀ ਹੋਰ ਬਰਾਊਨ ਕਰਾਂਗੇ, ਜ਼ਿਆਦਾ ਲਾਲ ਨਹੀਂ ਕਰਾਂਗੇ, ਨਹੀਂ ਤਾਂ ਜੀ ਫਿਰ ਆਪਣੇ ਪਿਆਜ਼ ਮੱਚ ਜਾਣਗੇ। ਬਸ ਜੀ ਆਪਾਂ ਜੀ 1 ਮਿੰਟ ਹੋਰ ਕਰਕੇ ਫਿਰ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਪਾਵਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਮਿਰਚ ਮਸਾਲੇ ਪਾ ਰਹੇ ਹਾਂ। ਆਪਾਂ ਜੀ ਹਲਦੀ ਪਾਵਾਂਗੇ। ਹਾਂਜੀ, ਥੋੜ੍ਹੀ ਜਿਹੀ ਆਪਾਂ ਨੇ ਮਿਰਚ ਪਾਈ ਹੈ, ਥੋੜ੍ਹਾ ਜਿਹਾ ਆਪਾਂ ਨੇ ਗਰਮ ਮਸਾਲਾ ਪਾਇਆ, ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ ਸਬਜ਼ੀ ਦੇ ਹਿਸਾਬ ਨਾਲ। ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਗੈਸ ਆਪਾਂ ਨੇ ਬਿਲਕੁਲ ਸਿਮ ਰੱਖਿਆ ਹੋਇਆ।
ਹਾਂਜੀ, ਜਿਹੜਾ ਜੀ ਆਪਾਂ ਨੇ ਲੱਸੀ ਦਾ ਪਨੀਰ ਬਣਾਇਆ, ਆਪਾਂ ਨੇ ਪਨੀਰ ਨੂੰ ਜੀ ਹੱਥ ਦੇ ਨਾਲ ਸਾਰਾ ਭੋਰ ਲਿਆ। ਹਾਂਜੀ, ਹੁਣ ਆਪਾਂ ਜੀ ਇਹਨੂੰ ਸਬਜ਼ੀ ਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਜੀ ਪਨੀਰ ਸਬਜ਼ੀ ਦੇ ਵਿੱਚ ਪਾ ਦਾਂਗੇ। ਹਾਂਜੀ, ਘਰ ਦੀ ਬਣੀ ਚੀਜ਼ ਵਧੀਆ ਰਹਿੰਦੀ ਹੈ। ਹਾਂਜੀ, ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਹਾਂਜੀ, ਆਪਾਂ ਨੇ ਦੇਖ ਲਓ ਜੀ ਦੁੱਧ ਤੋਂ ਕਿੰਨੀਆਂ ਚੀਜ਼ਾਂ ਬਣਾ ਲਈਆਂ। ਵਿੱਚ ਤਾਂ ਜੀ ਆਪਾਂ ਨੇ ਮੱਖਣ ਬਣਾ ਲਿਆ, ਮੱਖਣ ਗਰਮ ਕਰਕੇ ਆਪਣਾ ਘਿਓ ਬਣ ਜਾਊਗਾ। ਵਿੱਚ ਜੀ ਆਪਾਂ ਨੇ ਪਨੀਰ ਬਣਾ ਲਿਆ। ਹਾਂਜੀ, ਆਪਾਂ ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ। ਹਾਂਜੀ, ਜਿਹੜੇ ਆਪਣੇ ਭੈਣ ਭਰਾ ਕਹਿ ਦਿੰਦੇ ਨੇ ਵੀ ਅਸੀਂ ਕੋਈ ਬੋਝਲ ਚੀਜ਼ ਨਹੀਂ ਖਾ ਸਕਦੇ, ਜ਼ਿਆਦਾ ਤਾਕਤ ਵਾਲੀ ਨਹੀਂ ਖਾ ਸਕਦੇ, ਜਿਹੜਾ ਜੀ ਪਨੀਰ ਵਾਲਾ, ਲੱਸੀ ਵਾਲਾ ਆਪਾਂ ਬਣਾਉਂਦੇ ਹਾਂ ਨਾ ਪਨੀਰ, ਇਹ ਥੋੜ੍ਹਾ ਜਿਹਾ ਉਹ ਵੀ ਜੀ ਹਲਕਾ ਹੀ ਹੁੰਦਾ ਖਾਣ ਨੂੰ, ਇਹ ਹਜ਼ਮ ਵੀ ਵਧੀਆ ਛੇਤੀ ਹੋ ਜਾਂਦਾ। ਹਾਂਜੀ, ਜਿਹੜਾ ਕੋਈ ਦੂਜਾ ਪਨੀਰ ਦੁੱਧ ਵਾਲਾ ਨਹੀਂ ਖਾ ਸਕਦੇ, ਜਿਨ੍ਹਾਂ ਨੂੰ ਬੋਝਲ ਲੱਗਦਾ ਜੀ, ਇਸ ਤਰ੍ਹਾਂ ਬਣਾ ਕੇ ਖਾ ਸਕਦੇ ਨੇ। ਹਾਂਜੀ, ਖਾਣ ਦੇ ਵਿੱਚ ਵੀ ਬਹੁਤ ਟੇਸਟੀ। ਹਾਂਜੀ, ਆਪਾਂ ਗੈਸ ਨੂੰ ਢੱਕ ਦਾਂਗੇ। ਥੋੜ੍ਹਾ ਜਿਹਾ ਗੈਸ ਮੀਡੀਅਮ ਕਰਤਾ ਵੀ ਕੜਾਹੀ ਆਪਣੀ ਦੂਜੀ ਆ ਵੀ ਥੱਲੇ ਨਾ ਲੱਗ ਜਾਵੇ। ਹਾਂਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਜਿਹਾ ਕਰ ਦਾਂਗੇ। ਹਾਂਜੀ, ਆਪਣੀ ਜੀ ਪਨੀਰ ਦੀ ਭੁਰਜੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਸਬਜ਼ੀ ਬਣੀ। ਤੁਸੀਂ ਜੀ ਇਹਦੇ ਵਿੱਚ ਜੇ ਕੋਈ ਹੋਰ ਸਬਜ਼ੀ ਐਡ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਜੇ ਸ਼ਿਮਲਾ ਮਿਰਚ ਫਰਾਈ ਕਰਕੇ ਆਪਾਂ ਜੀ ਇਹਦੇ ਵਿੱਚ ਉਹ ਵੀ ਪਾ ਸਕਦੇ ਹਾਂ, ਪਰ ਸਾਨੂੰ ਜੀ ਇਹ ਭੁਰਜੀ ਐਂ ਵਧੀਆ ਲੱਗਦੀ ਹੈ, ਅਸੀਂ ਐਂ ਖਾਂਦੇ ਹਾਂ ਜੀ। ਬਹੁਤ ਵਧੀਆ ਆਪਣੀ ਸਬਜ਼ੀ ਬਣੀ ਹੈ। ਘਰ ਦਾ ਪਨੀਰ ਆ ਜੀ, ਇਹਦਾ ਅਲੱਗ ਹੀ ਸਵਾਦ ਹੁੰਦਾ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਹਾਂਜੀ, ਫਿਰ ਵਧੀਆ ਵਧੀਆ ਕਮੈਂਟ ਪੜ੍ਹ ਕੇ ਜੀ ਆਪਾਂ ਨੂੰ ਹੋਰ ਵਧੀਆ ਲੱਗਦਾ, ਵੀਡੀਓ ਬਣਾਉਣ ਨੂੰ ਵੀ ਮਨ ਕਰਦਾ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।